ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਪ੍ਰੇਮੀ ਬਿਆਸ ਡੇਰੇ ਨੂੰ ਮੰਨਦੇ ਨੇ, ਬਾਬਾ ਗੁਰਵਿੰਦਰ ਸਿੰਘ ਢਿੱਲੋਂ ਨੂੰ ਰੱਬ ਮੰਨਦੇ ਨੇ, ਉਹਨਾਂ ਨੂੰ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਅੱਜ ਦੋ ਚਾਰ ਬੇਨਤੀਆਂ ਕਰਨੀਆਂ ਨੇ। ਜੇ ਰੱਬ ਹੋਇਆ ਤਾਂ ਮੰਨ ਲਓਗੇ, ਤੇ ਨਹੀਂ ਫਿਰ ਤੁਸੀਂ ਕਹਿ ਦਿਓ ਵੀ ਰੱਬ ਹੈ ਨਹੀਂ, ਰੱਬ ਨਾਂ ਦੀ ਕੋਈ ਚੀਜ਼ ਹੈ ਨਹੀਂ। ਇਹ ਹੁਣ ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਜਿਹੜੀ ਗੱਲ ਕਰਨੀ ਹੈ, ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਨੂੰ ਨਾਭਾ ਜੇਲ੍ਹ ਵਿੱਚ ਮਿਲਣ ਵਾਸਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਾਂਦੇ ਨੇ। ਕੀ ਗੱਲਬਾਤ ਜੇਲ੍ਹ ਦੇ ਅੰਦਰ ਹੋਈ, ਇਹਦੇ ਤੇ ਮੈਂ ਕੋਈ ਟੀਕਾ ਟਿੱਪਣੀ ਨਹੀਂ ਕਰਨੀ ਤੇ ਨਾ ਹੀ ਕਰਨ ਦੀ ਸਾਨੂੰ ਲੋੜ ਹੈ। ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ, ਵੈਸੇ ਇੱਕ ਮੇਰੇ ਕੋਲ ਖਬਰ ਇਹ ਹੈ ਵੀ ਜਦੋਂ ਜੇਲ੍ਹ ਪਹੁੰਚਦੇ ਨੇ ਉਦੋਂ ਨਹੀਂ ਬਹੁਤੀ ਜਾਣਕਾਰੀ ਸੀ, ਜਦੋਂ ਜੇਲ੍ਹ ਤੋਂ ਬਾਹਰ ਆਉਂਦੇ ਨੇ ਇਹ ਜਾਣਕਾਰੀ ਬਹੁਤ ਮਹੱਤਵਪੂਰਨ, ਕਿਵੇਂ ਕਹਿੰਦੇ ਹੁੰਦੇ ਆ, ਜਾਂ ਬਹੁਤ ਵੱਡੀ ਜਾਣਕਾਰੀ ਹੈ, ਇਹ ਕਹਿ ਸਕਦੇ ਹੋ। ਚਲੋ ਇਹ ਵੀ ਛੱਡੋ, ਹੁਣ ਗੱਲ ਕਰਦੇ ਹਾਂ ਵੀ ਜਿਨ੍ਹਾਂ ਦੀ ਰੱਬ ਤੇ ਆਸਥਾ ਹੈਗੀ ਹੈ ਉਹਨਾਂ ਨੂੰ ਬੇਨਤੀ ਹੈ, ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਜੇਲ੍ਹ ਤੋਂ ਬਾਹਰ ਆਏ, ਮੀਡੀਆ ਸਾਹਮਣੇ ਆ ਜਾਂਦਾ ਹੈ। ਮੀਡੀਆ ਨੇ ਸਵਾਲ ਕੀਤੇ ਕਿ ਤੁਸੀਂ ਬਿਕਰਮ ਸਿੰਘ ਮਜੀਠੀਏ ਨੂੰ ਮਿਲਣ ਵਾਸਤੇ ਕਿਉਂ ਗਏ ਸੀ? ਬਾਬਾ ਗੁਰਿੰਦਰ ਸਿੰਘ ਢਿੱਲੋਂ ਕਹਿੰਦੇ ਮੇਰਾ ਦੋਸਤ ਹੈ, ਮੇਰਾ ਰਿਸ਼ਤੇਦਾਰ ਹੈ, ਮੈਂ ਮਿਲਣ ਜਾ ਸਕਦਾ। ਇਹ ਵੀ ਠੀਕ ਹੈ, ਰਿਸ਼ਤੇਦਾਰ ਦੋਸਤ ਨੂੰ ਮਿਲਣਾ ਜ਼ਰੂਰੀ ਹੁੰਦਾ ਹੈ। ਪਰ ਜਿਹੜੀਆਂ ਅਗਲੀਆਂ ਗੱਲਾਂ ਨੇ ਉਧਰ ਧਿਆਨ ਦਿਓ। ਜਦੋਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਤੋਂ ਪੁੱਛਿਆ ਗਿਆ ਕਿ ਜਿਹੜਾ ਬਿਕਰਮ ਸਿੰਘ ਮਜੀਠੀਏ ਤੇ ਡਰੱਗ ਦਾ ਆਮਦਨ ਤੋਂ ਵੱਧ ਜਾਇਦਾਦ ਦਾ ਕੇਸ ਮੁਕੱਦਮਾ ਚੱਲਦਾ, ਉਹਦੇ ਬਾਰੇ ਕੀ ਖਿਆਲ ਹੈ? ਕਹਿੰਦਾ ਸਭ ਕੁਝ ਝੂਠਾ ਸੀ। ਇਹ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਿਹਾ, ਨਿਰਦੋਸ਼ ਹੈ ਮਜੀਠੀਆ, ਇਹ ਗੱਲ ਕਹੀ। ਅੱਛਾ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਇਹਨੂੰ ਧਿਆਨ ਦੇ ਨਾਲ ਸੁਣਿਓ, ਵੀ ਜਿਹੜੀ ਕਲੀਨ ਚਿੱਟ ਬਿਕਰਮ ਸਿੰਘ ਮਜੀਠੀਆ ਨੂੰ ਮਿਲੀ ਹੈ ਨਾ, ਉਹ ਹੋ ਸਕਦਾ ਹੈ ਅਕਾਲੀ ਦਲ ਵਾਲੇ ਖੁਸ਼ ਹੋ ਜਾਣ, ਉਹ ਅਦਾਲਤ ਵੱਲੋਂ ਨਹੀਂ ਮਿਲੀ। ਨਾ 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 ਨਾ, ਇਹ ਤਾਂ ਇੱਕ ਰੱਬ ਨੇ ਦਿੱਤੀ ਹੈ। ਬਾਬਾ ਗੁਰਿੰਦਰ ਸਿੰਘ ਢਿੱਲੋਂ ਕੌਣ ਹੈ? ਪ੍ਰੇਮੀਆਂ ਦੇ ਰੱਬ ਨੇ। ਉਹਨਾਂ ਨੇ ਕਿਹਾ ਵੀ ਬਿਕਰਮ ਸਿੰਘ ਮਜੀਠੀਏ ਨੇ ਕੋਈ ਚਿੱਟਾ ਨਹੀਂ ਵੇਚਿਆ, ਵੀ ਕੋਈ ਆਮਦਨ ਤੋਂ ਵੱਧ ਜਾਇਦਾਦ ਨਹੀਂ ਬਣਾਈ, ਇਹ ਝੂਠੇ ਮੁਕੱਦਮੇ ਨੇ, ਝੂਠੇ ਕੇਸ ਨੇ। ਇਹ ਕਲੀਨ ਚਿੱਟ ਬਾਬਾ ਗੁਰਿੰਦਰ ਸਿੰਘ ਨੇ ਦਿੱਤੀ ਹੈ। ਤੇ ਹੁਣ ਜਿਹੜੇ ਪੰਜਾਬ ਦੇ ਵਿੱਚ ਗੈਂਗਸਟਰ ਨੇ ਜਾਂ ਲੁੱਟਾਂ ਖੋਹਾਂ ਹੋਈਆਂ ਨੇ, ਅਕਾਲੀਆਂ ਨੇ ਜੋ ਕੁਛ ਬੇਅਦਬੀਆਂ ਕਰਾਈਆਂ ਨੇ, ਮਜੀਠੀਏ ਨੇ ਚਿੱਟਾ ਵੇਚਿਆ, ਮਤਲਬ ਕਿ ਇਹ ਸਾਰੇ ਕੇਸਾਂ ਨੂੰ ਜੇ ਤੁਸੀਂ ਦੁੱਧ ਧੋਤੇ ਕਰਨਾ ਹੋਵੇ, ਕਲੀਨ ਚਿੱਟ ਦੇਣੀ ਹੋਵੇ, ਤਾਂ ਆਪਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਜਿਹੜੀ ਮੋਹਰ ਹੈ ਉਹ ਲਾ ਦਿਓ। ਇਹ ਹੁਣ ਜਿਹੜੇ ਡੇਰਾ ਬਿਆਸ ਦੇ ਪ੍ਰੇਮੀ ਨੇ ਉਹ ਦੱਸਣਗੇ ਵੀ ਇਹ ਇੱਕ ਸੰਤ ਵਾਸਤੇ, ਇੱਕ ਆਪਣੇ ਆਪ ਨੂੰ ਰੱਬ ਅਖਵਾਉਣ ਵਾਲੇ ਵਾਸਤੇ ਇਹ ਕਹਿ ਦੇਣਾ ਕਿ ਮਜੀਠੀਆ ਨਿਰਦੋਸ਼ ਹੈ, ਕਿ ਇਹ ਝੂਠੇ ਨੇ, ਕੋਈ ਚਿੱਟਾ ਨਹੀਂ ਵੇਚਿਆ, ਇਹ ਕਿੰਨਾ ਕੁ ਜਾਇਜ਼ ਵੀ ਇਹ ਕੋਈ ਸੰਤਾਂ ਮਹਾਂਪੁਰਖਾਂ ਵਾਲੀ ਗੱਲਬਾਤ ਹੈ? ਬਾਬਾ ਗੁਰਿੰਦਰ ਸਿੰਘ ਢਿੱਲੋਂ ਸਤਿਕਾਰਯੋਗ ਨੇ, ਆਪਾਂ ਨਹੀਂ ਕੋਈ ਟਿੱਕਾ ਟਿੱਪਣੀ ਕਰਨੀ, ਨਾ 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 ਨਾ, ਅਸੀਂ ਕਿਉਂ ਕਰਨੇ ਆ ਜੀ? ਅਸੀਂ ਤਾਂ ਉਹ ਗੱਲ ਕਰੀਏ ਜਿਹੜੀ ਜੇਲ੍ਹ ਤੋਂ ਬਾਹਰ ਆ ਕੇ ਕਰੀਏ। ਉਹ ਕਹਿੰਦੇ ਬਿਕਰਮ ਸਿੰਘ ਮਜੀਠੀਆ ਮੇਰਾ ਦੋਸਤ ਹੈ, ਮੇਰਾ ਰਿਸ਼ਤੇਦਾਰ ਹੈ ਤੇ ਮੈਂ ਮਿਲ ਕੇ ਆਇਆ ਅੰਦਰ, ਪਰ ਉਹਨੇ ਕੋਈ ਚਿੱਟਾ ਨਹੀਂ ਵੇਚਿਆ, ਕੋਈ ਪ੍ਰਾਪਰਟੀ ਵੱਧ ਨਹੀਂ ਬਣਾਈ, ਯਾਨੀ ਕਿ ਕਲੀਨ ਚਿੱਟ ਦਿੱਤੀ ਹੈ। ਦਿੱਤੀ ਕਿਹਨੇ ਹੈ? ਡੇਰਾ ਬਿਆਸ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ। ਇਹ ਤਾਂ ਹੁਣ ਜਿਹੜੀ ਤਰਸੱਲੀ ਪੰਜਾਬ ਦੇ ਵਿੱਚ ਮੱਚਣੀ ਹੈ ਨਾ, ਇਹ ਦੱਸੂ ਆਉਣ ਵਾਲਾ ਸਮਾਂ ਵੀ ਰਾਜਨੀਤੀ ਕਿੱਦਾਂ ਦੀ ਹੋ ਰਹੀ ਹੈ, ਜਿਹੜੇ ਡੇਰਿਆਂ ਵਾਲੇ ਬਾਬੇ ਨੇ ਉਹ ਰੱਬ ਦੇ ਕਿੰਨਾ ਕੁ ਨੇੜੇ ਨੇ ਤੇ ਕਿੰਨਾ ਕੁ ਉਹਨਾਂ ਦੇ ਅੰਦਰ ਝੂਠ ਹੈ, ਕਿੰਨਾ ਕੁ ਸੱਚ ਹੈ, ਕਿੰਨਾ ਕੁ ਪੰਜਾਬ ਲਈ, ਕਿੰਨਾ ਕੁ ਰੱਬ ਲਈ, ਆਪਣੇ ਭਗਤਾਂ ਲਈ, ਪ੍ਰੇਮੀਆਂ ਲਈ ਸੋਚਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਪਰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਲੀਨ ਚਿੱਟ ਦੇ ਦਿੱਤੀ ਮਜੀਠੀਏ ਨੂੰ। ਕੀ ਇਹ ਕਲੀਨ ਚਿੱਟ ਸੁਪਰੀਮ ਕੋਰਟ ਤੋਂ ਮਿਲੂ, ਹਾਈ ਕੋਰਟ ਤੋਂ ਮਿਲੂ? ਜਿਹੜੀ ਚਾਲੀ ਹਜ਼ਾਰ ਪੰਨੇ ਦੀ ਚਾਰਜ ਸ਼ੀਟ ਹੈ, ਉੱਥੋਂ ਕਲੀਨ ਚਿੱਟ ਮਿਲੂ? ਕਦੇ ਵੀ ਨਹੀਂ ਮਿਲ ਸਕਦੀ। ਦੁਨੀਆ ਇੱਧਰ ਦੀ ਇੱਧਰ ਹੋ ਜੇ, ਆ ਸਾਹਮਣੇ ਬੈਠਾ ਬੂਟਾ ਸਿੰਘ, ਇਹ ਬਹੁਤ ਕੁਝ ਕਰ ਸਕਦਾ, ਬਹੁਤ ਕੁਝ। ਵਖੀਏ ਉਧੇੜ ਉਧੇੜ ਰੱਖਾਂਗੇ। ਇਹ ਕਲੀਨ ਚਿੱਟ ਨਹੀਂ ਮਿਲਦੀ, ਇਹ ਤਾਂ ਰਿਕਾਰਡ ਬੋਲਦਾ ਹੈ। ਹਜ਼ਾਰਾਂ ਨੌਜਵਾਨ ਚਿੱਟੇ ਦੀ ਭੇਟ ਚੜ੍ਹਿਆ, ਜਗਦੀਸ਼ ਸਿੰਘ ਭੋਲਾ ਗਵਾਹ ਹੈ।
ਇਹ ਬਹੁਤ ਕੁਝ ਬਾਹਰ ਆਉਣਾ ਹੈ, ਚੇਤੇ ਰੱਖਿਓ। ਮੈਂ ਗੱਲ ਕੇਵਲ ਨਿਮਰਤਾ ਸਹਿਤ ਸਤਿਕਾਰ ਦੇ ਨਾਲ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੀ ਕੀਤੀ ਹੈ। ਇਹ ਉਹਨਾਂ ਨੇ ਜੇਲ੍ਹ ਤੋਂ ਬਾਹਰ ਆਉਂਦਿਆਂ ਸਾਰ ਇੱਕ ਰਿਸ਼ਤੇਦਾਰੀ ਵਾਲਾ, ਦੋਸਤ ਵਾਲਾ ਜਿਹੜਾ ਪਿਆਰ ਸੀ, ਉਹ ਡੁੱਲ ਡੁੱਲ ਪੈਂਦਾ ਸੀ। ਉਹ ਵੀ ਜਿਹੜਾ ਨਸ਼ਾ ਤਸਕਰ ਬਿਕਰਮ ਸਿੰਘ ਮਜੀਠੀਆ ਹੈ, ਜਿਹਨੇ ਅਰਬਾਂ ਖਰਬਾਂ ਦੀ ਪ੍ਰਾਪਰਟੀ ਬਣਾਈ ਪੰਜਾਬ ਨੂੰ ਲੁੱਟ ਕੇ, ਉਹਨੂੰ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਕਲੀਨ ਚਿੱਟ ਦਿੱਤੀ ਹੈ। ਜਿੰਨੇ ਵੀ ਡੇਰਾ ਬਿਆਸ ਤੇ ਆਸਥਾ ਰੱਖਣ ਵਾਲੇ ਨੇ, ਪ੍ਰੇਮੀ ਨੇ, ਉਹਨਾਂ ਨੂੰ ਵੀ ਬੇਨਤੀ ਹੈ ਵੀ ਤੁਹਾਡੇ ਬਾਬਾ ਜੀ ਨੇ, ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਬਿਕਰਮ ਸਿੰਘ ਮਜੀਠੀਏ ਨੂੰ ਕਲੀਨ ਚਿੱਟ ਦਿੱਤੀ ਹੈ। ਇਹ ਹੁਣ ਤੁਸੀਂ ਦੱਸਿਓ ਵੀ ਇਹ ਕਿੰਨਾ ਕੁ ਸਹੀ ਹੈ, ਕਿੰਨਾ ਗਲਤ ਹੈ। ਇਹਦਾ ਮਤਲਬ ਜਿੰਨੇ ਵੀ ਕ੍ਰਿਮੀਨਲ ਬੰਦੇ ਨੇ ਪੰਜਾਬ ਦੇ ਵਿੱਚ, ਉਹਦੇ ਵਿੱਚ ਗੈਂਗਸਟਰ ਆ ਜਾਂਦੇ ਨੇ, ਨਸ਼ਾ ਤਸਕਰ ਆ ਜਾਂਦੇ ਨੇ, ਕਰਪਟ ਲੀਡਰ ਆ ਜਾਂਦੇ ਨੇ, ਵੀ ਉਹਨਾਂ ਨੂੰ ਜੇ ਦੁੱਧ ਧੋਤੇ ਬਣਾਉਣਾ ਹੋਵੇ ਤਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਇੱਕ ਬਿਆਨ ਦੇ ਦੇਣ ਤੇ ਬਸ ਕਲੀਨ ਚਿੱਟ ਮਿਲ ਜਾਣੀ ਹੈ, ਉਹ ਭਲੇ ਮਾਨਸ ਨੇ। ਇੰਨਾ ਹੀ ਕਿਹਾ ਬਹੁਤ ਹੈ। ਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਦੇ ਪ੍ਰੇਮੀਆਂ ਨੂੰ ਬੇਨਤੀ ਹੈ, ਅੱਜ ਆਪਾਂ ਕੋਈ ਵੱਧ ਘੱਟ ਨਹੀਂ ਬੋਲੇ ਤੇ ਨਾ ਹੀ ਬੋਲਣਾ। ਹਾਂ, ਲੋੜ ਪਈ ਤਾਂ ਤੁਸੀਂ ਬੁਲਾ ਸਕਦੇ ਹੋ, ਉਹ ਅਸੀਂ ਬੋਲਾਂਗੇ। ਪਰ ਜਿਹੜੀਆਂ ਆਹ ਗੱਲਾਂ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ ਮਜੀਠੀਏ ਨਾਲ ਮੁਲਾਕਾਤ ਕਰਕੇ ਜੇਲ੍ਹ ਦੇ ਬਾਹਰ ਮੀਡੀਆ ਸਾਹਮਣੇ ਕਹੀਆਂ ਨੇ, ਇਹ ਕਿੰਨੀਆਂ ਕੁ ਸਹੀ ਨੇ, ਇਹ ਤੁਸੀਂ ਸੋਚਿਓ, ਵਿਚਾਰਿਓ। ਜਿਹੜੀਆਂ ਤੁਹਾਡੀਆਂ ਧਾਰਮਿਕ ਬੁੱਕਾਂ ਨੇ ਉਹ ਪੜ੍ਹ ਲਿਓ, ਕਿਤੇ ਗੁਰਬਾਣੀ ਦੀ ਤੁਕ ਤੁਹਾਨੂੰ ਮਿਲਦੀ ਹੈ ਉਹਦੇ ਅਰਥ ਕਰ ਲਿਓ, ਆਸਥਾ ਕੀ ਹੁੰਦੀ ਹੈ, ਰੱਬ ਕੀ ਹੁੰਦਾ ਹੈ, ਇਮਾਨਦਾਰੀ ਕੀ ਹੁੰਦੀ ਹੈ, ਸੱਚਾਈ ਕੀ ਹੁੰਦੀ ਹੈ, ਸੰਤਾਂ ਮਹਾਂਪੁਰਖਾਂ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ, ਇਹ ਤੁਸੀਂ ਪੜ੍ਹ ਕੇ ਸਟੱਡੀ ਕਰ ਲਿਓ। ਫਿਰ ਦੱਸਿਓ ਵੀ ਜਿਹੜੀ ਮਜੀਠੀਏ ਨੂੰ ਕਲੀਨ ਚਿੱਟ ਦਿੱਤੀ ਹੈ ਵੀ ਵਾਕਈ ਸਹੀ ਹੈ। ਆਪਣੇ ਆਪ ਨੂੰ ਇਮਾਨਦਾਰੀ ਨਾਲ ਥੋੜ੍ਹਾ ਜਿਹਾ ਸੋਚ ਕੇ ਦੇਖਿਓ ਵੀ ਇਹ ਕਿੰਨਾ ਕੁ ਸਹੀ ਕਿਹਾ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।